ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕਰਾਂਗੇ ਜਿਹੜਾ ਪਿਛਲੇ ਦਿਨੀਂ ਇੱਕ ਜਹਾਜ਼ ਭਰ ਕੇ ਅਮਰੀਕਾ ਨੇ ਨੌਜਵਾਨਾਂ ਦਾ ਡਿਪੋਰਟ ਕੀਤਾ ਹੈ, ਉਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ। ਜਿਨ੍ਹਾਂ ਭੈਣ ਭਰਾਵਾਂ ਨੇ ਕਰਜ਼ਾ ਚੁੱਕ ਕੇ ਪੈਸੇ ਲਾਏ ਸੀ, ਉਹਨਾਂ ਨੂੰ ਡਿਪੋਰਟ ਕੀਤਾ ਗਿਆ, ਉਹਨਾਂ ਦੇ ਪੈਸੇ ਵੀ ਪੂਰੇ ਨਹੀਂ ਹੋਏ। ਇਹ ਬਹੁਤ ਨਿੰਦਣਯੋਗ ਗੱਲ ਹੈ ਅਤੇ ਬਹੁਤ ਹੀ ਅਸ਼ੋ ਅਫਸੋਸ ਵਾਲੀ ਗੱਲ ਹੈ। ਪਰ ਇੱਕ ਪਾਸੇ ਉਹ ਚਲੋ ਜੋ ਉਹ ਤੇ ਹੋਣਾ ਸੀ ਉਹ ਹੋ ਗਿਆ, ਸਾਡੇ ਬੰਦੇ ਡਿਪੋਰਟ ਹੋ ਗਏ, ਬਹੁਤ ਮਾੜੀ ਗੱਲ ਹੋਈ ਆ। ਦੂਸਰੇ ਪਾਸੇ ਗੋਦੀ ਮੀਡੀਆ, ਚਾਪਲੂਸ ਮੀਡੀਆ, ਇੰਡੀਅਨ ਮੀਡੀਆ ਐਵੇਂ ਝੂਠ ਦੇ ਜਾਣੀ ਕਿ ਤੰਦੇ ਲ- ਬੰਨ੍ਹੀ ਜਾਂਦਾ ਵਾ, ਕਹੀ ਜਾਂਦਾ ਗੁਰਦੁਆਰਿਆਂ 'ਚ ਚੈਕਿੰਗ ਹੋ ਗਈ, ਸ਼ਾਪਿੰਗ ਮਾਲਾਂ ਦੇ ਵਿੱਚ ਚੈਕਿੰਗ ਹੋ ਗਈ, ਪੈਟਰੋਲ ਪੰਪਾਂ ਦੇ ਚੈਕਿੰਗ ਹੋ ਗਈ। ਕਿਤੇ ਕੋਈ ਚੈਕਿੰਗ ਨਹੀਂ ਹੋਈ। ਸਾਡੀ ਸਾਰੀਆਂ ਕਮੇਟੀਆਂ ਨਾਲ, ਵੱਡੇ ਵੱਡੇ ਸ਼ਾਪਿੰਗ ਮਾਲਾਂ ਦੇ ਵਾਲਿਆਂ ਦੇ ਮਾਲਕਾਂ ਨਾਲ ਗੱਲਬਾਤ ਹੁੰਦੀ ਆ, ਕਿਤੇ ਵੀ ਕੋਈ ਵੀ ਛਾਪਾ ਨਹੀਂ ਪਿਆ ਤੇ ਨਾ ਕੋਈ ਚੈਕਿੰਗ ਕਰ ਰਿਹਾ। ਕਿਸੇ ਮੇਰੇ ਵੀਰ ਭਰਾ ਜਿਹੜੇ ਪੈਸੇ ਲਾ ਕੇ ਉੱਥੇ ਗਏ, ਡਰਨ ਦੀ ਕੋਈ ਲੋੜ ਨਹੀਂ ਆ। ਉਹ ਤੁਹਾਨੂੰ ਪਤਾ ਹੀ ਆ, ਜਦੋਂ ਸਰਕਾਰਾਂ ਆਉਂਦੀਆਂ ਇੱਕ ਵਾਰੀ ਆਪਣਾ ਰੰਗ ਵਿਖਾਉਂਦੀਆਂ। ਇਹ ਜਦੋਂ ਤੁਹਾਡੇ ਸਾਹਮਣੇ ਆਹ ਆਹ ਬਿਉੜਾ ਭੰਡ ਤੁਸੀਂ ਜਿਹਨੂੰ ਮੁੱਖ ਮੰਤਰੀ ਬਣਾਤਾ ਚੌਵੀ ਦੇ ਵਿੱਚ, ਜਦੋਂ ਇਹਨੇ ਬਿਉੜੇ ਨੇ ਆਉਣਾ ਸੀ ਨਾ, ਉਹ ਤੋਂ ਪਹਿਲਾਂ ਇਹ ਵੀ ਕਹਿੰਦਾ ਹੁੰਦਾ ਸੀ ਮੈਂ ਛੇਆਂ ਮਹੀਨਿਆਂ ਦੇ ਵਿੱਚ ਨਸ਼ਾ ਬੰਦ ਕਰ ਦੂੰਗਾ। ਅੱਜ ਇਹਦੇ ਹੀ ਐਮ ਐਲ ਏ ਰੌਲਾ ਪਾਉਣ ਡਿਆ ਵੀ ਸਾਡੇ ਪਿੰਡ, ਸਾਡੇ ਮੇਰੇ ਇਲਾਕੇ 'ਚ ਸੌ ਤੋਂ ਵੱਧ ਬੱਚਾ ਜਿਹੜਾ ਨਸ਼ੇ ਦੇ ਨਾਲ ਮਰ ਗਿਆ, ਸਰਕਾਰ ਦੇ ਕਿਉਂ ਤੇ ਕਿਉਂ ਕੰਨ ਤੇ ਜੂੰ ਨਹੀਂ ਸਰਕਦੀ। ਤੇ ਸੋ ਭੈਣ ਭਰਾਵੋ, ਡਰਨ ਦੀ ਜ਼ਿਆਦਾ ਲੋੜ ਨਹੀਂ ਆ। ਹੁਣ ਤੁਸੀਂ ਵੇਖ ਹੀ ਲਿਆ, ਇਹ ਅਸੀਂ ਤੇ ਪਹਿਲਾਂ ਹੀ ਜਦੋਂ ਇਹ ਭੰਡ ਵੋਟਾਂ 'ਚ ਖਲੋਣਾ ਚੌਵੀ ਤੋਂ ਪਹਿਲਾਂ ਹੀ ਮੈਂ ਤੇ ਇੱਕ ਤੁਹਾਨੂੰ ਬਹੁਤ ਹੀ ਅਗਾਹ ਕੀਤਾ ਸੀ, ਬਹੁਤ ਹੀ ਯਾਨੀ ਕਿ ਬੇਨਤੀਆਂ ਕੀਤੀਆਂ ਸੀ ਵੀ ਤੁਸੀਂ ਬਾਜੋ। ਇਹ ਇਹ ਜਿਹੜੀ ਹੈ ਯਾਨੀ ਕਿ ਆਰ ਐਸ ਐਸ ਦੀ ਦੂਸਰੀ ਪਾਰਟੀ ਜਿਹੜੀ ਕੇਜਰੀਵਾਲ ਪਾਰਟੀ, ਝਾੜੂ ਐਂਡ ਪਾਰਟੀ ਪੋਕਰ ਵਾਲੀ, ਇਹਨਾਂ ਕੋਲ ਬਾਜੋ ਜੇ ਬਚਿਆ ਜਾਂਦਾ। ਤੇ ਚਲੋ ਫਿਰ ਵੀ ਕਿਸੇ ਨੇ ਸਾਡੀਆਂ ਬੇਨਤੀਆਂ ਨਹੀਂ ਮੰਨੀਆਂ, ਉਹਨਾਂ ਨੂੰ ਮੁੱਖ ਯਾਨੀ ਕਿ ਮੁੱਖ ਮੰਤਰੀ ਬਣਾ ਤਾ। ਇੱਕ ਪਾਸੇ ਨਾ ਦੋ ਟਕੇ ਦੇ ਐਮ ਐਲ ਕਹਿ ਐਮ ਐਲ ਏ ਕੇਜਰੀਵਾਲ ਲਾਲਾ ਜਿਹੜਾ ਨਸ਼ੇ ਦੇ ਸ਼ਰਾਬ ਦੇ ਘੁਟਾਲੇ ਦੇ ਜੇਲ੍ਹ 'ਚ ਬੰਦ ਸੀ, ਉਹਦੀ ਗੁਰੂ ਨਾਨਕ ਸਾਹਿਬ ਨਾਲ ਤੁਲਨਾ ਕਰਦੇ ਸੀ। ਇਹਨਾਂ ਨੂੰ ਸ਼ਰਮ ਦਾ ਘਾਟਾ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ। ਦੂਸਰੇ ਪਾਸੇ ਫਿਰ ਵੀ ਚਲੋ ਉਹ ਜੋ ਹੋਣਾ ਸੀ ਉਹ ਤੇ ਹੋ ਗਿਆ। ਜਿਹੜੀ ਦਿੱਲੀ ਦੇ ਵਿੱਚੋਂ ਬੌਕਰ ਐਂਡ ਪਾਰਟੀ ਯਾਨੀ ਕਿ ਤਿਆਰ ਹੋਈ ਸੀ, ਉਸੇ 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 ਕਬਰ 'ਚ ਪੈ ਗਈ ਹੈ, ਉੱਥੇ ਹੀ ਮਰ ਗਈ ਹੈ। ਬਿਲਕੁਲ ਇਹਨਾਂ ਦਾ ਸਫਾਇਆ, ਬਿਲਕੁਲ ਸਫਾਇਆ ਹੋ ਗਿਆ, ਆਪ ਵੀ ਗਿਆ ਲਾਲਾ ਜਿਹੜਾ ਆਪ ਵੀ ਹਾਰਿਆ। ਤੇ ਹੁਣ ਪੰਜਾਬ ਵਾਲਿਆਂ ਦੇ ਅੱਗੇ ਬੇਨਤੀ ਹੈ, ਕੋਈ ਵੀ ਨਗਰ ਪਾਲਿਕਾ, ਕੋਈ ਵੀ ਚੋਣ ਸਰਪੰਚੀ ਦੀ ਹੋ ਜੇ, ਕੋਈ ਹੋਏ ਜ਼ਿਲ੍ਹਾ ਪ੍ਰੀਸ਼ਦ ਹੋ ਜੇ, ਇਹਨਾਂ ਨੂੰ ਇਹੋ ਜਿਹਾ ਸਬਕ ਸਿਖਾਓ ਵੀ ਇਹਨਾਂ ਨੂੰ ਪਤਾ ਲੱਗ ਜੇ ਵੀ ਝੂਠੇ ਲਾਰੇ ਕਿਉਂ ਲਾਏ ਆ।
ਜੋ ਟਰੰਪ ਨੇ ਵੀ ਥੋੜ੍ਹਾ ਬਹੁਤ ਲੋਕਾਂ ਨੂੰ ਲਾਰੇ ਲਾਏ ਸੀ, ਤਾਂ ਕਰਕੇ ਉਹਨੇ ਹੁਣ ਲੋਕ ਇੱਕ ਜਹਾਜ਼ ਭਰ ਕੇ ਭੇਜਤਾ। ਹੁਣ ਗਾਂਹ ਜਿੰਨੇ ਮੇਰੇ ਭੈਣ ਭਰਾ ਉੱਥੇ ਰਹਿੰਦੇ, ਕਿਸੇ ਨੂੰ ਡਰਨ ਦੀ ਲੋੜ ਨਹੀਂ। ਹੁਣ ਗਾਂਹ ਤੋਂ ਇਹੋ ਜਿਹਾ ਕੰਮ ਨਹੀਂ ਹੋਗਾ। ਸਾਰੇ ਉਹਨਾਂ ਨੂੰ ਮਿਲੇ ਆਪਣੇ ਸਿੱਖ ਵੀ ਵੀ ਅਸੀਂ ਤੇ ਮਿਹਨਤ ਕਰਦੇ ਹਾਂ, ਇਹ ਤੇ ਅਸੀਂ ਤੇ ਜ਼ਾਲਮ ਸਰਕਾਰ, ਹਿੰਦੁਸਤਾਨ ਸਰਕਾਰ ਦੇ ਸਤਾਏ ਹੋਏ ਇੱਥੇ ਆਏ ਹਾਂ। ਨਹੀਂ ਸਾਨੂੰ ਕੀ ਲੋੜ ਸੀ? ਸਾਡੇ ਖਾਲਸੇ ਰਾਜ ਦੇ ਵਰਗਾ ਰਾਜ ਹੁੰਦਾ ਤਾਂ ਅਸੀਂ ਕਦੀ ਵੀ ਨਾ ਆਉਂਦੇ। ਜਦੋਂ ਸਾਡਾ ਖਾਲਸਾ ਰਾਜ ਆ ਜਾਊਗਾ, ਅਸੀਂ ਵਾਪਸ ਆਪਣੇ ਆਪ ਹੀ ਚੱਲ ਜਾਣਾ, ਘਬਰਾਉਣ ਦੀ ਲੋੜ ਨਹੀਂ ਆ। ਤੇ ਇਹ ਓਨਾ ਚਿਰ ਸਾਨੂੰ ਇੱਥੇ ਪਨਾਹ ਦਿੱਤੀ ਜਾਵੇ। ਹੁਣ ਜਿੰਨੇ ਮੇਰੇ ਭੈਣ ਭਰਾ ਨੇ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਆ ਤੇ ਹੁਣ ਨਹੀਂ ਕੋਈ ਵੀ ਬੰਦਾ ਡਿਪੋਰਟ ਹੁੰਦਾ। ਪਰ ਇਹ ਭੰਡ ਦਾ ਧਿਆਨ ਰੱਖੋ ਇਹਨਾਂ ਦਾ, ਉੱਥੋਂ ਦਿੱਲੀ 'ਚ ਭੋਗ ਪੈ ਗਿਆ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰੂੰਗਾ, ਇਹਨਾਂ ਦਾ ਭੋਗ ਜਿਹੜਾ ਪੰਜਾਬ ਦੇ ਵਿੱਚੋਂ ਹੀ ਪਾਇਆ ਜਾਵੇ, ਛੇਤੀ ਤੋਂ ਛੇਤੀ ਇਹਨਾਂ ਦਾ ਮੂੰਹ ਕਾਲਾ ਕਰਕੇ ਇੱਥੋਂ ਕੱਢਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।